ਮੈਡਮ, ਅੱਜ ਵਡਾਲਾ ਸਾਹਿਬ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ,
ਜਿਹਦੇ ਵਿੱਚ ਉਹਨਾਂ ਨੇ ਤੁਹਾਡੇ ਤੇ ਬੜੇ ਗੰਭੀਰ ਜਿਹੜੇ ਦੋਸ਼ ਲਾਏ, ਇੱਕ ਤਾਂ ਮਾਈਨਿੰਗ ਨੂੰ ਲੈ ਕੇ ਲਾਏ, ਇੱਕ ਕੁਝ ਜਿਹੜੀ ਤਹਿਸੀਲ ਦੇ ਵਿੱਚ ਕਰਪਸ਼ਨ ਹੁੰਦੀ ਹੈ ਉਹਨੂੰ ਲੈ ਕੇ ਦੋਸ਼ ਲਾਏ।
ਸਭ ਤੋਂ ਪਹਿਲਾਂ ਤਾਂ ਮੈਨੂੰ ਹਜੇ ਤੱਕ ਇਹ ਸਮਝ ਨਹੀਂ ਆ ਰਹੀ ਕਿ ਵਡਾਲਾ ਸਾਹਿਬ ਅੱਜ ਕੱਲ੍ਹ ਕਿਸ ਹੈਸੀਅਤ ਦੇ ਨਾਲ ਵਿਚਰ ਰਹੇ ਆ। ਕੀ ਉਹ ਅਕਾਲੀ ਦਲ ਦੇ ਨੇ, ਕੀ ਉਹ ਸੁਧਾਰ ਲਹਿਰ ਦੇ ਨੇ, ਕੀ ਉਹ ਵਿੱਚ ਹੀ ਪਤਾ ਲੱਗਿਆ ਸੀਗਾ ਕਿ ਅੰਮ੍ਰਿਤਪਾਲ ਵੱਲ ਵੀ ਜਾਣ ਨੂੰ ਫਿਰਦੇ ਸੀ ਜਾਂ ਕਿਤੇ ਬੀਜੇਪੀ ਨਾਲ ਕੋਈ ਗੰਢ ਸੰਢ ਚੱਲਦੀ ਆ। ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਸਮਝ ਆਵੇ ਕਿ ਇੱਕ ਮਤਲਬ ਇਸ ਵੇਲੇ ਕਿਸ ਪੋਲੀਟੀਕਲ ਪਾਰਟੀ ਨਾਲ ਉਹ ਸੰਬੰਧਿਤ ਨੇ ਔਰ ਕਿਸ ਅਧਿਕਾਰ ਦੇ ਨਾਲ ਇਹ ਸਾਰੀਆਂ ਗੱਲਾਂ ਬਾਤਾਂ ਕਰਦੇ ਆ। ਦੂਸਰਾ, ਉਹਨਾਂ ਦਾ ਹਮੇਸ਼ਾ ਦਾ ਹੀ ਇਹ ਰਿਹਾ ਕਿ ਇਲਜ਼ਾਮ ਲਾਉਣੇ ਬੜੇ ਸੌਖੇ ਆ। ਇਲਜ਼ਾਮ ਸਭ ਤੋਂ ਦੁਨੀਆ ਦੇ ਉੱਤੇ ਸੌਖਾ ਕੰਮ ਜਿਹੜਾ ਆ ਨਾ, ਉਹ ਦੂਸਰਿਆਂ ਦੇ ਉੱਤੇ ਇਲਜ਼ਾਮ ਲਾਉਣਾ ਆ, ਔਰ ਸਭ ਤੋਂ ਔਖਾ ਕੰਮ ਜਿਹੜਾ ਆ ਉਹ ਉਹਨਾਂ ਇਲਜ਼ਾਮਾਂ ਨੂੰ ਫਿਰ ਸਾਬਤ ਕਰਨਾ ਬਣਦਾ। ਵਡਾਲਾ ਸਾਹਿਬ ਨੇ ਪਹਿਲਾਂ ਵੀ ਇਲਜ਼ਾਮ ਲਾਏ ਸੀ, ਵਡਾਲਾ ਸਾਹਿਬ ਉਹਦੇ 'ਚ ਵੀ ਫੇਲ ਹੋਏ ਸੀ, ਮੈਂ ਉੱਥੇ ਵੀ ਚੈਲੰਜ ਕੀਤਾ ਸੀ। ਅੱਜ ਫੇਰ ਵਡਾਲਾ ਸਾਹਿਬ ਨੇ ਸਭ ਤੋਂ ਪਹਿਲਾਂ ਤਹਿਸੀਲ ਦੀ ਗੱਲ ਕੀਤੀ ਆ। ਬਿਨਾਂ ਸ਼ੱਕ ਸ਼ੁਰੂਆਤ ਦੇ ਵਿੱਚ ਇੱਕ ਤਹਿਸੀਲਦਾਰ ਮਾੜਾ ਆ ਗਿਆ ਸੀ, ਜਿਹਨੇ ਮੇਰੇ ਹਲਕੇ ਦਾ, ਮੇਰੀ ਤਹਿਸੀਲ ਦਾ ਅਕਸ ਖਰਾਬ ਕੀਤਾ। ਮੈਂ ਬੜੀ ਜਦੋਜਹਿਦ ਦੇ ਨਾਲ, ਇੱਦਾਂ ਦੇ ਲੋਕ ਹੁੰਦੇ ਵੀ ਜਰਾ ਮਜ਼ਬੂਤ ਆ, ਮੈਨੂੰ ਜਦੋਜਹਿਦ ਨਾਲ ਉਹਨਾਂ ਤੋਂ ਕੱਢਣਾ ਪਿਆ ਸੀ। ਔਰ ਉਸ ਤੋਂ ਬਾਅਦ ਬਹੁਤ ਅੱਛੇ ਤਹਿਸੀਲਦਾਰ ਸਾਨੂੰ ਮਿਲਦੇ ਰਹੇ ਆ ਹੁਣ ਤੱਕ, ਜਿਨ੍ਹਾਂ ਨੇ ਬੜੀ ਬਿਹਤਰ ਤਰੀਕੇ ਦੇ ਨਾਲ ਹਲਕੇ ਨੂੰ ਸੰਭਾਲਿਆ ਔਰ ਹਰ ਇੱਕ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਡੀਲ ਕੀਤਾ, ਔਰ ਕਿਸੇ ਦੀ ਵੀ ਕੋਈ ਅੱਜ ਤੱਕ ਕੋਈ ਮੈਨੂੰ ਸ਼ਿਕਾਇਤ ਨਹੀਂ ਆਈ। ਵਡਾਲਾ ਸਾਹਿਬ ਨੂੰ ਚਾਹੀਦਾ ਸੀ ਕਿ ਜਿਹੜੀ ਗੱਲ ਉਹਨਾਂ ਨੂੰ ਪਤਾ ਲੱਗੀ ਸੀ, ਹਵਾ 'ਚ ਗੱਲਾਂ ਨਾ ਕਰਿਆ ਕਰਨ, ਹਵਾ 'ਚ ਗੱਲਾਂ ਨਾ ਕਰਿਆ ਕਰਨ। ਜੇ ਉਹਨਾਂ ਨੂੰ ਕੱਲ੍ਹ ਕੋਈ ਬੰਦਾ ਮਿਲਿਆ ਸੀ ਤਾਂ ਉਹਨੂੰ ਲੈ ਕੇ ਆਉਣਾ ਚਾਹੀਦਾ ਸੀ ਪ੍ਰੈਸ ਕਾਨਫਰੰਸ ਦੇ ਵਿੱਚ, ਉਸ ਬੰਦੇ ਨੂੰ ਉਸ ਪ੍ਰੈਸ ਕਾਨਫਰੰਸ ਦੇ ਸਾਹਮਣੇ ਕਰਨ, ਉਸ ਬੰਦੇ ਨੂੰ ਲੈ ਕੇ ਆਉਣ ਜਿਹਨੇ ਇਹ ਗੱਲ ਕਹੀ ਆ ਕਿ ਪਹਿਲਾਂ 1 ਲੱਖ ਸੀ ਅਤੇ ਫਿਰ ਬਾਅਦ ਦੇ ਵਿੱਚ 2 ਲੱਖ ਹੋ ਗਿਆ। ਨਵਾਂ ਹਜੇ ਜਿਹੜਾ ਨਾਇਬ ਤਹਿਸੀਲਦਾਰ ਆਇਆ, ਔਰ ਮੈਂ ਉਹਨਾਂ ਦੀ ਪ੍ਰੈਸ ਕਾਨਫਰੰਸ ਦੇਖਦਿਆਂ ਸਾਰ ਤਹਿਸੀਲਦਾਰ ਨਾਲ ਗੱਲ ਕੀਤੀ ਸੀ। ਉਹਨੇ ਮਤਲਬ ਇਸ ਗੱਲ ਤੋਂ ਕੋਰਾ ਇਨਕਾਰ ਕੀਤਾ ਕਿ ਇਹੋ ਜਿਹਾ ਕੋਈ ਬੰਦਾ ਮੇਰੇ ਕੋਲ ਆਇਆ ਹੀ ਨਹੀਂ ਕਿ ਜਿਹਦੀ ਰਜਿਸਟਰੀ, ਜੇ ਕਿਸੇ ਦੀ ਜੈਨੂਅਨ ਰਜਿਸਟਰੀ ਹੈ ਤਾਂ ਕੋਈ ਪੈਸੇ ਕਿਉਂ ਦਊਗਾ? ਜੇ ਕਿਸੇ ਦੀ ਜੈਨੂਅਨ ਰਜਿਸਟਰੀ ਦੇ ਨਾਲ ਪੈਸੇ ਦਾ ਇੱਦਾਂ ਦੇ ਲੈਣ ਦੇਣ ਚੱਲਦੇ ਹੋਣ ਤਾਂ ਫਿਰ ਤਾਂ ਮਤਲਬ ਇੱਥੇ ਹਨੇਰਗਰਦੀ ਮੱਚੀ ਹੋਈ ਆ। ਔਰ ਜਿੰਨਾ ਵੱਧ ਤੋਂ ਵੱਧ ਸਰਕਾਰ ਦੀ ਜ਼ੀਰੋ ਟੋਲਰੈਂਸ ਜਿਹੜੀ ਹੈਗੀ ਆ ਕਰਪਸ਼ਨ ਦੇ ਖਿਲਾਫ, ਔਰ ਮੇਰੀ ਤਾਂ ਮਤਲਬ ਮੈਂ ਬਰਦਾਸ਼ਤ ਹੀ ਨਹੀਂ ਕਰਦੀ ਕਰਪਸ਼ਨ ਵਾਲੇ ਬੰਦੇ ਨੂੰ, ਜਿਹੜਾ ਕੋਈ ਜਰਾ ਜਿੰਨਾ ਵੀ ਮੈਨੂੰ ਕਿਤੇ ਪਤਾ ਲੱਗ ਜਾਏ, ਚਾਹੇ ਉਹ ਸੈਕਟਰੀ ਲੈਵਲ ਦਾ ਹੋਵੇ, ਚਾਹੇ ਉਹ ਗਜਟਡ ਆਫੀਸਰ ਹੋਵੇ। ਮੇਰੇ ਹਲਕੇ ਦੇ ਵਿੱਚ ਕੋਈ ਵੀ ਅਫਸਰ ਜਿਹੜਾ ਨਾ ਉਹ ਕਰਪਸ਼ਨ ਨਹੀਂ ਕਰਦਾ। ਵਡਾਲਾ ਸਾਹਿਬ, ਇੱਕ ਵਾਰੀ ਫਿਰ ਮੈਂ ਤੁਹਾਨੂੰ ਚੈਲੰਜ ਕਰਦੀ ਹਾਂ ਕਿ ਤੁਸੀਂ ਜੇ ਇਸ ਬੰਦੇ ਨੇ 1 ਲੱਖ ਤੋਂ 2 ਲੱਖ ਕੀਤਾ, ਉਹਨੂੰ ਪ੍ਰੈਸ ਦੇ ਸਾਹਮਣੇ ਲੈ ਕੇ ਆਓ ਔਰ ਇਹ ਸਾਬਤ ਕਰੋ। ਨਹੀਂ ਤਾਂ ਮੈਂ ਬਾਰ-ਬਾਰ ਇਹ ਬਰਦਾਸ਼ਤ ਨਹੀਂ ਕਰਨੀਆਂ ਚੀਜ਼ਾਂ ਕਿ ਤੁਸੀਂ ਜਦੋਂ ਤੁਹਾਡਾ ਦਿਲ ਕਰੇ ਤੁਸੀਂ ਉਹੋ ਜਿਹਾ ਇਲਜ਼ਾਮ ਲਾ ਕੇ ਅੱਗੇ ਨਿਕਲ ਜਾਓ। ਦੂਸਰੀ ਗੱਲ ਜਿਹੜੀ ਤੁਸੀਂ ਮਾਈਨਿੰਗ ਦੀ ਕੀਤੀ ਹੈ, ਮਾਈਨਿੰਗ ਜਿਹੜੀ ਆ ਉਹ ਢਗਾਰੇ ਦੇ ਇੱਕ ਖੱਡ ਚੱਲਦੀ ਹੈ।
ਜਿੱਥੇ ਕਿ ਜੱਦੀ ਪੁਸ਼ਤੀ ਵਡਾਲਾ ਸਾਹਿਬ ਦੇ ਬੰਦੇ ਮਾਈਨਿੰਗ ਉੱਥੇ ਕਰਦੇ ਆਏ ਆ ਹੁਣ ਤੱਕ। ਔਰ ਦੂਸਰੀ ਗੱਲ ਇਹ, ਉਹ ਲੀਗਲ ਖੱਡ ਆ ਜਿੱਥੇ ਮੇਰਾ ਕੋਈ ਦਖਲ ਨਹੀਂ ਬਣਦਾ। ਔਰ ਤੀਸਰੀ ਗੱਲ ਕਿ ਚਾਹੇ ਮੇਰਾ ਹਲਕੇ ਦੇ ਵਿੱਚ ਕੋਈ ਖੱਡ ਹੋਵੇ ਰੇਤਾ ਦੀ, ਚਾਹੇ ਮਹਿਤਪੁਰ ਦੇ ਹਲਕੇ ਦੇ ਵਿੱਚ ਖੱਡ ਹੋਵੇ, ਜਿੱਥੇ ਵੀ ਕਿਤੇ ਕੰਮ ਚੱਲਦਾ ਉੱਥੇ ਇੱਕ ਇੱਕ ਟਿੱਪਰ ਜਿਹੜਾ ਉਹ ਰਜਿਸਟਰ ਹੁੰਦਾ ਆ, ਉਹਦੀ ਪਰਚੀ ਨਿਕਲਦੀ ਆ, ਉਹਦੇ ਨੰਬਰ ਹੁੰਦੇ ਆ, ਉਹਦਾ ਟੈਲੀਫੋਨ ਨੰਬਰ ਹੁੰਦਾ ਆ। ਜਿੰਨੀਆਂ ਵੀ ਖੱਡਾਂ ਦੀ ਵਡਾਲਾ ਸਾਹਿਬ ਗੱਲ ਕਰਦੇ ਆ, ਉਹਦੇ 'ਤੇ ਇੱਕ ਤੁਸੀਂ ਆਪਣਾ ਉਹਨਾਂ ਦੇ ਕੋਲੋਂ ਉਹਦੀ ਡੀਟੇਲ ਲੈ ਲਓ। ਜੇ ਮੇਰੀਆਂ 7 ਪੁਸ਼ਤਾਂ ਦੇ ਵਿੱਚ ਕਿਸੇ ਦਾ ਕੋਈ ਨਾਮ ਆ ਜਾਏ ਕਿ ਮੇਰਾ ਕੋਈ ਟਿੱਪਰ ਚੱਲਦਾ, ਮੇਰੇ ਖਾਨਦਾਨ ਦਾ ਦੂਰ ਦੂਰ ਤੱਕ ਜੇ ਸੱਤ ਪੀੜ੍ਹੀ ਗੋਤ ਛੱਡ ਕੇ ਵੀ ਮੇਰੇ ਖਾਨਦਾਨ ਦੇ ਜੇ ਕਿਤੇ ਤੁਹਾਨੂੰ ਇਹ ਖਬਰ ਮਿਲ ਜਾਏ ਕਿ ਮੇਰਾ ਕੋਈ ਟਿੱਪਰ ਚੱਲਦਾ, ਤਾਂ ਮੈਂ ਤੁਹਾਡੇ ਸਾਹਮਣੇ ਦੇਣਦਾਰ ਬੈਠੀ ਹਾਂ। ਇਹ ਇਲਜ਼ਾਮ ਜਿਹੜੇ ਨਾ ਬਾਰ-ਬਾਰ ਲਾਉਣੇ। ਫਿਰ ਮੈਨੂੰ ਐਂ ਦੱਸਣ ਕਿ ਬਈ ਇਹ ਜਿਹੜਾ ਗੰਦ ਤੁਸੀਂ ਪਾਇਆ ਸੀਗਾ, ਜੇ ਅਸੀਂ ਸਵਾਰ ਰਹੇ ਹਾਂ, ਤੁਹਾਨੂੰ ਇਹ ਸੂਟ ਕਿਉਂ ਨਹੀਂ ਬੈਠਦਾ? ਰੇਤਾ ਦਾ ਗੰਦ ਕਿਹਨੇ ਪਾਇਆ ਸੀ? ਅਕਾਲੀ ਦਲ ਤੋਂ ਪਹਿਲਾਂ ਰੇਤਾ ਦਾ ਕਿੰਨਾ ਕੁ ਰੇਟ ਹੁੰਦਾ ਸੀ? ਰੇਤਾ ਫ੍ਰੀ ਵਾਂਗੂ ਰੇਤਾ ਮਿਲਦੀ ਹੁੰਦੀ ਸੀ। ਜੇ ਇਹ ਇਸ ਪੱਧਰ ਤੱਕ ਇਸ ਗੱਲ ਨੂੰ ਲੈ ਕੇ ਗਿਆ ਹੈ, ਉਹਦੀ ਕਦੀ ਜ਼ਿੰਮੇਵਾਰੀ ਚੁੱਕ ਲਿਆ ਕਰੋ ਕਿ ਤੁਸੀਂ ਰੇਤਾ ਨੂੰ ਸੋਨਾ ਬਣਾ ਕੇ ਰੱਖਿਆ ਸੀ, ਉਹਦੀ ਜ਼ਿੰਮੇਵਾਰੀ ਕੌਣ ਚੱਕੇਗਾ? ਇਹ ਰੇਤਾ ਦਾ ਜਿੰਨਾ ਤਾਣਾ ਬਾਣਾ ਵਿਛਾਇਆ ਹੋਇਆ, ਮੈਂ ਅੱਜ ਤੁਹਾਨੂੰ ਖੁੱਲ੍ਹੇ ਦਿਲ ਨਾਲ ਦੱਸਦੀ ਹਾਂ ਕਿ ਮੇਰੀ ਇੱਕ ਕੰਸਟਰਕਸ਼ਨ ਕੰਪਨੀ ਆ ਜਿਹਦੇ ਤਹਿਤ ਮੈਂ ਮਿੱਟੀ ਦਾ ਵੀ ਕੰਮ ਕਰਦੀ ਸੀ, ਔਰ ਮੈਂ ਉਹਦੇ ਵਿੱਚ ਜਿੱਥੇ ਕਿਤੇ ਮੈਨੂੰ ਜਿੱਥੇ ਵੀ ਕਿਤੇ ਕਿਰਾਏ 'ਤੇ ਮਸ਼ੀਨਰੀ ਮੇਰੀ ਜਾਂਦੀ ਸੀ, ਮੈਂ ਕਿਰਾਏ 'ਤੇ ਮਸ਼ੀਨਰੀ ਭੇਜਦੀ ਸੀ। ਇਹਨਾਂ ਲੋਕਾਂ ਨੇ ਬੋਰੀਆਂ ਦੇ ਵਿੱਚ ਪੈਸੇ ਇਕੱਠੇ ਕੀਤੇ, ਪੈਸੇ ਇਕੱਠੇ ਕਰਕੇ ਹੁਣ ਤੱਕ ਇਹਨਾਂ ਨੇ ਰੇਤਾ ਦਾ ਇਹ ਹਸ਼ਰ ਇਹ ਲੋਕ ਨੇ ਕਰਨ ਵਾਲੇ ਜਿਨ੍ਹਾਂ ਨੇ ਰੇਤਾ 40-40 ਰੁਪਈਏ ਤੱਕ ਪਹੁੰਚਾਈ ਆ, ਇਹ ਉਹ ਲੋਕ ਨੇ। ਹੁਣ ਮੈਨੂੰ ਐਂ ਦੱਸੋ, ਮਾਰਕੀਟ ਜਿਹੜੀ ਆ ਦੁਨੀਆ ਦੀ ਮੰਡੀ ਦੇ ਵਿੱਚ ਕਿਹੜਾ ਐਸਾ ਪ੍ਰੋਡਕਟ ਆ ਜਿਹੜਾ ਮਤਲਬ ਕਿ ਤੁਸੀਂ ਉਸ ਪੱਧਰ ਤੋਂ ਜਦੋਂ ਉਹਨੂੰ ਥੱਲੇ ਲੈ ਕੇ ਆਉਂਗੇ, ਕੋਈ ਵੀ ਰੇਟ ਜਿਹੜਾ ਅੱਪ ਹੋ ਜਾਂਦਾ ਉਹਨੂੰ ਕਿੰਨੇ ਪਰਸੈਂਟ ਡਾਊਨ ਕਰ ਸਕਦੇ ਆ? ਇਹ ਲੋਕ ਨੇ ਜ਼ਿੰਮੇਵਾਰ ਜਿਹੜੇ ਇੱਦਾਂ ਦੀਆਂ ਖਬਰਾਂ ਲਾਉਂਦੇ। ਵਡਾਲਾ ਸਾਹਿਬ ਨੂੰ ਪੁੱਛੋ, ਇੱਕ ਦਿਨ ਤੂੰ ਢਗਾਰੇ ਵਾਲੀ ਖੱਡ 'ਚ ਤੁਰਿਆ ਫਿਰਦਾ ਸੀ ਅਤੇ ਫਿਰ ਲੈ ਕੇ ਨਹੀਂ ਆਇਆ ਉੱਥੋਂ ਇਨਫੋਰਮੇਸ਼ਨ ਮੇਰੇ ਹੱਕ ਖਿਲਾਫ? ਉੱਥੋਂ ਕਿਸੇ ਗੱਡੀ ਦਾ ਨੰਬਰ ਹੀ ਲੈ ਆਉਂਦਾ ਮੇਰੀ ਦਾ, ਕੋਈ ਬੰਦਾ ਗਵਾਹ ਹੀ ਲੈ ਆਉਂਦਾ ਤੂੰ ਉੱਥੋਂ। ਇੰਨੀ ਦੁਨੀਆ ਕਿਤੇ ਸਾਰੀ ਦੇ ਮੇਰੇ ਨਾਲ ਹੀ ਥੋੜ੍ਹੀ ਨਾ ਉੱਥੇ ਲਿੰਕ ਹੈਗਾ। ਤੁਸੀਂ ਖੱਡ ਦੇ ਵਿੱਚ ਗਏ ਆ, ਖੱਡ ਦੇ ਵਿੱਚ 500-400 ਬੰਦਾ ਹੁੰਦਾ, ਕੋਈ ਮਿਲਿਆ ਮੇਰੇ ਖਿਲਾਫ ਕਿ ਮੇਰਾ ਕੋਈ ਉੱਥੇ ਟਿੱਪਰ ਚੱਲਦਾ ਹੋਵੇ ਜਾਂ ਕੋਈ ਇਹੋ ਜਿਹੀ ਕੋਈ ਗੱਲਬਾਤ ਹੋਵੇ? ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹਨਾਂ ਤੋਂ ਅਵੋਇਡ ਕਰਨਾ ਚਾਹੀਦਾ। ਇਹ ਲੋਕ ਨਹੀਂ ਚਾਹੁੰਦੇ ਕਿ ਲੋਕਾਂ ਨੂੰ ਸਸਤੀ ਰੇਤਾ ਮਿਲੇ ਬਾਜ਼ਾਰ ਦੇ ਵਿੱਚ। ਜੇ ਲੀਗਲ ਖੱਡ ਚੱਲਦੀ ਆ, ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਉਹ ਖੱਡ ਚੱਲੇ ਤਾਂ ਕਿ ਲੋਕਾਂ ਨੂੰ ਰੇਤਾ ਜਿਹੜੀ ਆ ਉਹ ਮੁਹੱਈਆ। ਸਰਕਾਰ ਬਿਲਕੁਲ ਨਜਾਇਜ਼ ਮਾਈਨਿੰਗ ਦੇ ਖਿਲਾਫ ਆ। ਸਰਕਾਰ ਨੇ ਬਿਲਕੁਲ ਸਾਨੂੰ ਵੀ ਤਾੜਨਾ ਕਰਕੇ ਰੱਖੀ ਆ, ਅਸੀਂ ਪ੍ਰਸ਼ਾਸਨ ਨੂੰ ਕਰਕੇ ਰੱਖੀ ਆ ਕਿ ਇਲੀਗਲ ਮਾਈਨਿੰਗ ਜਿਹੜੀ ਉਹ ਬਿਲਕੁਲ ਨਹੀਂ ਹੋਊਗੀ। ਲੀਗਲ ਮਾਈਨਿੰਗ ਹੋ ਰਹੀ ਆ, ਸ਼ਾਹਕੋਟ ਦੇ ਵਿੱਚ ਵੀ ਹੋ ਰਹੀ ਆ, NAKODAR ਦੇ ਵਿੱਚ ਹੋ ਗਈ ਆ। ਜੇ ਮਾਈਨਿੰਗ ਨਾ ਹੋਵੇ ਮੈਨੂੰ ਦੱਸ ਦਿਓ ਫਿਰ ਅਸੀਂ ਰੇਤਾ ਕਿੱਥੋਂ ਪ੍ਰਾਪਤ ਕਰੀਏ, ਬਾਜ਼ਾਰ ਦੇ ਵਿੱਚ ਰੇਤਾ ਕਿੱਥੋਂ ਆਵੇ?
ਕੋਈ ਟਿੱਪਰ ਜਾਂ ਪਾਪਲੈਕਸ ਵੀ ਤੁਹਾਡੇ
ਇਹੋ ਜਿਹੀਆਂ ਹਰਕਤਾਂ ਜਿਹੜੀਆਂ ਮੇਰੀ ਸਿਰਫ ਮੇਰੇ ਕੋਲ ਹਜੇ ਇੱਕ ਪੋਕਲੇਨ ਆ। ਮੈਂ ਸਾਰੇ ਟਿੱਪਰ ਸਰਕਾਰ ਬਣਨ ਤੋਂ ਪਹਿਲਾਂ ਪਹਿਲਾਂ ਮੈਂ ਟੋਟਲ ਟਿੱਪਰ ਜਿਹੜੇ ਆ, ਮਸ਼ੀਨਰੀ ਆਪਣੀ ਵੇਚ ਦਿੱਤੀ ਸੀ। ਮੈਂ ਸਿਰਫ ਆਪਣੀ ਰੋਟੀ ਦਾ ਗੁਜ਼ਾਰਾ ਰੱਖਣ ਵਾਸਤੇ ਕਿ ਮੈਂ ਆਪਣੇ ਹੱਕ ਦੀ ਖਾਣੀ ਆ, ਹੱਕ ਦੀ ਕਰਨੀ ਆ, ਉਹ ਜਿਹੜੀ ਮੇਰੀ ਮਸ਼ੀਨਰੀ ਜਿਹੜੀ ਉਹ ਹਾਇਰ 'ਤੇ ਆ। ਅਦਰਵਾਈਜ਼ ਮੇਰਾ ਕੋਈ ਟਿੱਪਰ ਨਹੀਂ ਹੈ, ਮੇਰੇ ਕੋਲ ਕੋਈ ਗੱਡੀਆਂ ਨਹੀਂ ਹੈ, ਮੇਰੇ ਕੋਲ ਕੋਈ ਹੋਰ ਮਸ਼ੀਨਾਂ ਨਹੀਂ ਹੈ ਇੱਕ ਸਿੰਗਲ ਮਸ਼ੀਨ ਤੋਂ ਇਲਾਵਾ। ਔਰ ਉਹ ਮਸ਼ੀਨਰੀ ਮੇਰੀ ਰੋਜ਼ੀ ਰੋਟੀ ਆ। ਮੈਂ ਉਹ ਜਿੱਥੇ ਮੈਨੂੰ ਸਮਾਂ ਮਿਲੂਗਾ, ਜਿੱਥੇ ਮੈਨੂੰ ਕੰਮ ਮਿਲੂਗਾ, ਮੈਂ ਉਹਨੂੰ ਹਾਇਰ 'ਤੇ ਭੇਜੂੰਗੀ। ਉਹਦੇ ਲਈ ਮੈਨੂੰ ਕੋਈ ਰੋਕ ਨਹੀਂ ਸਕਦਾ।
ਟਰੱਕ ਯੂਨੀਅਨ ਤੇ ਵੀ ਕਹਿੰਦੇ ਤੁਸੀਂ ਕਬਜ਼ਾ ਕਰਾਤਾ ਜੀ।
ਭੈਣ ਜੀ, ਇੱਕ ਬੰਦਾ
ਉਹ ਵੀ ਉਹਨਾਂ ਇਲਜ਼ਾਮ ਲਾਇਆ ਵੀ ਟਰੱਕ ਯੂਨੀਅਨ ਤੇ ਵੀ ਜਿਹੜਾ ਹੈਗਾ ਵੀ MLA ਸਾਹਿਬ ਨੇ ਕਬਜ਼ਾ ਕਰਾਤਾ।
ਕਿੱਥੇ? ਇਹ ਮੈਂ ਤੁਹਾਨੂੰ ਜ਼ਰੂਰ ਇਹ ਕਹਿਣਾ ਚਾਹੂੰਗੀ ਕਿ ਵੀ ਕਿਸੇ ਵੇਲੇ ਟਰੱਕ ਯੂਨੀਅਨ ਜਾਇਓ, ਉਹਨਾਂ ਨੂੰ ਪੁੱਛੋ ਕਿ ਟਰੱਕ ਯੂਨੀਅਨ 'ਤੇ ਕਬਜ਼ਾ ਹੋਇਆ ਜਾਂ ਉਹਨਾਂ ਗਰੀਬਾਂ ਦੀ ਕਿਸੇ ਨੇ ਬਾਂਹ ਫੜ ਲਈ ਆ। ਪੂਰੇ ਰੇਟ ਮਿਲਦੇ ਨੇ, ਸਹੀ ਤਰੀਕੇ ਦੇ ਰੇਟ ਮਿਲਦੇ ਨੇ। ਇਹਨਾਂ ਲੋਕਾਂ ਨੇ ਐਸਾ ਉੱਥੇ ਤੁਹਾਨੂੰ ਕਿਸੇ ਵੇਲੇ ਚਲੇ ਜਾਇਓ, ਉੱਥੇ ਤੁਹਾਨੂੰ ਪਤਾ ਲੱਗ ਜਾਊਗਾ ਕਿ ਕੀ ਤਿਲਸਮ ਇਹਨਾਂ ਦਾ ਚਲਾਇਆ ਹੋਇਆ ਸੀ। ਇਹ ਸਾਰਿਆਂ ਨੇ ਮਿਲ ਜੁਲ ਕੇ ਇੱਕ ਮੋਨੋਪੋਲੀ ਬਣਾਈ ਹੋਈ ਸੀ, ਜਿਹਦੇ ਤਹਿਤ ਇਹ ਰੇਟ ਪਾ ਕੇ ਵੱਧ ਰੇਟ ਪਾਉਂਦੇ ਸੀ। ਇਹ ਉੱਪਰਲੇ ਪ੍ਰਬੰਧਕ ਜਿਹੜੇ ਹੁੰਦੇ ਸੀ, ਜਿਹੜੇ ਵੀ ਹੁਣ ਮੈਂ ਨਾਂ ਨਹੀਂ ਲੈਣਾ ਕਿਸੇ ਦਾ, ਉਹ ਖਾਂਦੇ ਸੀ। ਜਿਹੜੇ ਟਰੱਕ ਦਾ।